ਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨੀ Budhlada nagar council ਦਾ ਜਿਹੜਾ ਪ੍ਰਧਾਨ ਹੈ, ਉਹ ਲਾਪਤਾ ਹੋ ਗਿਆ ਸੀ ਸਤਾਈ ਤਰੀਕ ਦੀ ਰਾਤ ਨੂੰ। ਸਤਾਈ ਤਰੀਕ ਦੀ ਰਾਤ ਨੂੰ ਲਾਪਤਾ ਹੋਇਆ। ਗਿਆਰਾਂ ਵਜੇ ਉਹਨੇ ਇੱਕ ਫੋਨ ਕੀਤਾ ਸੀ ਸਿੰਗਲਾ ਜੀ ਨੂੰ ਕਿ ਮੈਂ ਗੱਡੀ ਦੀ ਲਾਈਨ ਦੇ ਵਿਚਕਾਰ ਖੜਾ, ਮੈਂ ਖੁਦਕੁਸ਼ੀ ਕਰੂੰਗਾ। ਜਦੋਂ ਪਤਾ ਲੱਗਿਆ ਤੇ ਇਹਨਾਂ ਨੇ ਤੁਰੰਤ ਪੁਲਿਸ ਫੋਰਸ ਨੂੰ ਫੋਨ ਕੀਤਾ ਥਾਣਾ ਬੁਢਲਾਡੇ ਦੇ ਵਿੱਚ। ਫੋਰਸ ਗਈ, ਉਹ ਆ ਗਿਆ, ਪਤਾ ਨਹੀਂ ਕਿੱਥੇ ਆਇਆ, ਭੱਜ ਗਿਆ ਉੱਥੋਂ। ਉਸ ਤੋਂ ਬਾਅਦ ਦਸ ਪੰਦਰਾਂ ਦਿਨ ਲਗਾਤਾਰ ਇਹ ਲਾਪਤਾ ਰਿਹਾ ਜੀ, ਲਾਪਤਾ ਰਿਹਾ। ਪਤਾ ਸੀ ਜਿਨ੍ਹਾਂ ਨੇ ਲਾਪਤਾ ਕੀਤਾ, ਜਦੋਂ ਉਹਨਾਂ ਦੀ ਗੱਲਬਾਤ ਕੀਤੀ ਸੀਆਈਡੀ ਲਈ, ਥਾਣੇਦਾਰ ਸਾਹਿਬ ਨੇ ਗੱਲਬਾਤ ਕੀਤੀ, ਡੀਐਸਪੀ ਸਾਹਿਬ ਨੇ ਗੱਲਬਾਤ ਕੀਤੀ, ਸਾਰਾ ਪ੍ਰਸ਼ਾਸਨ ਨੂੰ ਮਤਲਬ ਉਹਨੇ ਦੁਖੀ ਕੀਤਾ। ਪਰ ਪਤਾ ਲੱਗਿਆ ਵੀ ਉਹ ਠੀਕ ਠਾਕ ਹੈ, ਕਿਉਂਕਿ ਉਹਨਾਂ ਦੇ ਘਰਦਿਆਂ ਦੀ ਕੋਈ ਕਿਸੇ ਕਿਸਮ ਦੀ ਦਿਮਾਗ ਦੇ ਕੋਈ ਭਾਰ ਨਹੀਂ ਸੀ ਵੀ ਸਾਡਾ ਕੋਈ ਬੰਦਾ ਭੱਜਿਆ ਹੋਇਆ। ਉਹਨਾਂ ਨਾਲ ਥਾਣੇਦਾਰ ਸਾਹਿਬ ਨੇ ਗੱਲ ਵੀ ਕਰਾਤੀ ਉਹਨਾਂ ਦੀ ਬੰਦਿਆਂ ਨਾਲ। ਬੜੀ ਸਾਜ਼ਿਸ਼ ਅਧੀਨ ਬੁਢਲਾਡੇ ਦੇ ਕੁਝ ਬੰਦਿਆਂ ਨੇ ਉਹ ਭਜਾਇਆ ਗਿਆ ਸੀ। ਅਖੀਰ ਨੂੰ ਪ੍ਰਗਟ ਹੋ ਗਿਆ ਜੀ ਅੱਠ ਤਰੀਕ ਨੂੰ ਉਹ ਚੰਡੀਗੜ੍ਹ ਵਿਖੇ ਬੀਜੇਪੀ ਜੁਆਇਨ ਕਰ ਲਈ। ਜੁਆਇਨ ਕਰਨ ਤੋਂ ਬਾਅਦ ਉਹ ਪੀਸੀ ਕੀਤੀ ਉਹਨੇ, Press Conference ਉਹਨੇ ਕੀਤੀ। ਪ੍ਰੈਸ ਕਾਨਫਰੰਸ ਕੀਤੀ ਕਿ ਮੈਂ ਬਹੁਤ ਹਤਾਸ਼ ਹੋਇਆ ਜੀ ਪ੍ਰਿੰਸੀਪਲ ਬੁੱਧ ਰਾਮ ਕਰਕੇ, ਤੇ ਮੈਂ ਜਿੰਨੇ ਵੀ ਕੰਮ ਕਰਦਾ ਸੀ ਮੈਥੋਂ ਪੈਸੇ ਲੈਂਦਾ ਸੀ। ਜਦੋਂ ਅਸੀਂ ਸਾਰਿਆਂ ਨੇ ਸੁਣਿਆ, ਬੁਢਲਾਡੇ ਵਾਲੇ ਵੀ ਸਾਰੇ ਜਿੰਨੇ ਵੀ ਸੁਣਦੇ ਸੀ ਪੰਜਾਬ ਦੇ ਵਿੱਚ ਗੱਲਬਾਤ ਕੀਤੀ, ਕਿਸੇ ਨੇ ਕੋਈ ਖਾਸ ਨੋਟ ਨਹੀਂ ਲਿਆ। ਉਹਨੂੰ ਪਤਾ ਹੈ ਵੀ ਮੇਰੇ ਬਾਰੇ, ਕਿਰਦਾਰ ਬਾਰੇ ਪਤਾ ਹੀ ਹੈ ਵੀ ਉਹ ਪੈਸੇ ਲੈਂਦਾ ਹੀ ਲੈਂਦਾ। ਮੈਂ ਦੱਸੋ ਕਿ ਜਦੋਂ ਤੈਨੂੰ ਪ੍ਰਧਾਨ ਬਣਾਇਆ ਸੀ ਤੇ ਤੂੰ ਮੈਂ ਉਦੋਂ ਚਾਹ ਨਹੀਂ ਕਿਤੇ ਪੀਤੀ, ਤੇ ਹੁਣ ਮੈਂ ਤੇਥੋਂ ਪੈਸੇ ਕੀ ਲੈਣੇ ਆ? ਸੋ ਇੱਕ ਤਾਂ ਅੱਜ ਦੀ ਜਿਹੜੀ ਪੀਸੀ ਕਰਨ ਦਾ ਮਕਸਦ ਇਹ ਸੀ ਕਿ ਜੋ ਪੀਸੀ ਕੀਤੀ ਸੀ ਬੀਜੇਪੀ ਦੇ ਹੈੱਡਕੁਆਟਰ ਤੇ, ਉਹ 'ਚ ਕੇਵਲ ਢਿੱਲੋਂ ਵੀ ਸੀ, ਹੋਰ ਸਿਆਣੇ ਬੰਦੇ ਸੀ ਉਹਨਾਂ ਬੀਜੇਪੀ ਦੇ। ਉਹਨੂੰ ਜਦੋਂ ਕੀ ਪਤਾ ਵੀ ਕਿਰਦਾਰ ਕੀ ਹੁੰਦਾ ਕਿਹੋ ਜਿਹਾ। ਤੇ ਇੱਕ ਤਾਂ ਮੈਂ ਸਖਤ ਸ਼ਬਦਾਂ ਨਿਖੇਧੀ ਕਰਦਾ ਵੀ ਅਸੀਂ ਕਰਦੇ ਹਾਂ ਸਾਰੇ ਵੀ ਜਿਨ੍ਹਾਂ ਨੇ ਐਸਟੀ ਜਾਂ ਬੇਤੁਕੀਆਂ ਗੱਲਾਂ ਕੀਤੀਆਂ ਨੇ ਵੀ ਤੁਸੀਂ ਸਾਡੇ ਪੈਸੇ ਲੈਂਦੇ ਹੋ। ਹਾਲਾਂਕਿ ਮੈਂ ਪਾਰਟੀ ਚੋਂ ਕੱਢਿਆ, ਉਦੋਂ ਮੇਰੇ ਕੋਲ ਕਾਫੀ ਰਿਪੋਰਟਾਂ ਆ ਰਹੀਆਂ ਸੀ ਉਹਦੀਆਂ, ਜਿਹਦੇ ਕਰਕੇ ਉਹ ਉਹਦਾ ਸਾਡੀ ਪਾਰਟੀ ਦੀ ਬਦਨਾਮੀ ਹੋ ਰਹੀ ਸੀ। ਤੁਹਾਨੂੰ ਮੈਂ ਸਪਸ਼ਟ ਕਰਦਾ ਇਹ ਉਹ ਮੈਨੂੰ ਕਹਿੰਦੇ ਮੈਂ ਜੁਆਇਨ ਨਹੀਂ ਕਰਾਇਆ ਸੀ ਇਹਨੂੰ, ਪਾਰਟੀ ਦੇ ਵਿੱਚ ਕਦੇ ਜੁਆਇਨ ਨਹੀਂ ਕਰਾਇਆ। ਦੋ ਹਜ਼ਾਰ ਸਤਾਰਾਂ 'ਚ ਇਲੈਕਸ਼ਨ ਹੋਈ, ਮੇਰਾ ਵਿਰੋਧ ਕੀਤਾ। ਦੋ ਹਜ਼ਾਰ ਬਾਈ 'ਚ ਇਲੈਕਸ਼ਨ ਹੋਈ, ਅਕਾਲੀ ਦਲ ਦਾ ਬੰਦਾ ਸੀ ਉਹ, ਉਦੋਂ ਮੇਰਾ ਵਿਰੋਧ ਕੀਤਾ ਉਹਨੇ। ਉਸ ਤੋਂ ਬਾਅਦ ਭਾਵੇਂ ਮੈਂ ਇੱਕ ਚਲੋ ਇੱਕ ਚਾਲ ਉਹ ਹੁੰਦੀ ਹੈ, ਮੈਂ ਉਹਦਾ ਪ੍ਰਧਾਨ ਬਣਾਤਾ ਉਹਨੂੰ, ਸਾਰੇ ਰਲ ਕੇ ਅਸੀਂ, ਪਰੰਤੂ ਉਹਨੇ ਜੁਆਇਨ ਜਨ ਕਿਤੇ ਨਹੀਂ ਕੀਤਾ ਸੀ, ਸਾਡੇ ਸਰਕਾਰ ਦੇ ਨੇੜੇ ਨੇੜੇ ਸੀਗਾ। ਔਰ ਜਿਸ ਦਿਨ ਉਹ ਲਾਪਤਾ ਹੋਇਆ, ਅਗਲੇ ਦਿਨ ਸਾਡੇ ਬੁਢਲਾਡੇ ਦੇ ਕੁਝ ਬੰਦੇ ਜਿਹੜੇ ਰਾਹੂ ਕੇਤੂ ਵਾਂਗੂ ਉਹਦੇ ਮਗਰ ਲੱਗੇ ਹੋਏ ਸੀ, ਦੋ ਚਾਰ ਜਦ ਹੋਰ ਬੰਦੇ ਸੀ, ਉਹਨਾਂ ਨੇ ਐਸਐਸਪੀ ਸਾਹਿਬ ਦੇ ਪੇਸ਼ ਕਰਤੀ ਉਹਦੀ ਘਰਵਾਲੀ ਗੁਰਮਿੰਦਰ ਕੌਰ, ਗੁਰਮਿੰਦਰ ਕੌਰ ਵੀ ਮੈਥੋਂ ਜੀ ਸਤੀਸ਼ ਸਿੰਗਲਾ ਜੀ ਨੇ ਪੰਤਾਲੀ ਲੱਖ ਮੰਗਿਆ ਵੀ ਨਹੀਂ ਮੈਂ ਤੈਨੂੰ ਲਾਹ ਦੂੰਗਾ।
ਤੇ ਮੈਨੂੰ ਉਹ ਡਰ ਹੈ। ਦੋ ਬੰਦੇ ਹੋਰ ਸੀ। ਤੇ ਇਸ ਤਰ੍ਹਾਂ ਇਹ ਸਾਰੀਆਂ ਗੱਲਾਂ ਨੂੰ ਸਾਜ਼ਿਸ਼ ਨੂੰ ਵੇਖਦੇ ਹੋਏ ਅਸੀਂ ਸਮਝ ਗਏ ਸੀ ਕੋਈ ਗੱਲ ਨਹੀਂ। ਇੱਕ ਤਾਂ ਇਹ ਗੱਲ ਦੇ ਕਰਦੇ ਆ ਵੀ ਸਾਡਾ ਨਾ ਤਾਂ ਕੋਈ ਉਹਦਾ ਮਕਸਦ ਹੈ, ਨਾ ਹੀ ਅਸੀਂ ਇੱਕ ਪੈਸੇ ਦੇ ਰਵਾਦਾਰ ਹਾਂ, ਇਮਾਨਦਾਰ ਤੌਰ ਤੇ ਕੰਮ ਕਰਦੇ ਹਾਂ, ਸਾਡੀ ਪਾਰਟੀ ਇਮਾਨਦਾਰ ਹੈ। ਚਲੋ ਜਿਹੜਾ ਬੰਦਾ ਕੋਈ ਇਹੋ ਜਿਹਾ ਹੁੰਦਾ, ਅਸੀਂ ਬੀਜੇਪੀ 'ਚ ਭੇਜਤਾ, ਉਹਨਾਂ ਕੋਲ ਵਧੀਆ ਵਾਸ਼ਿੰਗ ਮਸ਼ੀਨ ਲੱਗੀ ਹੋਈ ਹੈ, ਉਹ ਸੈੱਟ ਕਰ ਲੈਣਗੇ ਉਹਨੂੰ। ਸੋ ਇੱਕ ਤਾਂ ਇਸ ਗੱਲ ਵਿੱਚ ਜਿਹੜੀ ਮੇਨ ਗੱਲ ਸੀ। ਹੁਣ ਰਹੀ ਗੱਲ ਇਹ ਵੀ ਜਿਹੜੇ ਬੰਦੇ ਪਿਛਲੇ ਵਾਰੀ ਬੰਟੀ ਪ੍ਰਧਾਨ ਸੀ, ਉਦੋਂ ਇਹ ਹਾਦਸਾ ਹੋ ਗਿਆ ਸੀ, ਕਈ ਬੰਦਿਆਂ ਤੇ ਉਦੋਂ ਪਰਚਾ ਹੋ ਗਿਆ। ਅੱਜ ਉਸੇ ਹਾਲਤ ਇਹਨਾਂ ਨੇ ਬੁਢਲਾਡੇ 'ਚ ਬਣਾਤੀ, ਕੁਝ ਬੰਦਿਆਂ ਨੇ ਲੈ ਕੇ, ਕੁਝ ਪੋਲੀਟੀਕਲ ਬੰਦਿਆਂ ਨੇ ਉਹੀ ਹਾਲਤ ਬੁਢਲਾਡੇ 'ਚ ਬਣਾਤਾ ਵੀ ਉਹਨਾਂ ਨੂੰ ਕੋਈ ਇਹਦੇ ਘਰ ਦੇ ਨਾਲ ਸੰਬੰਧ ਨਹੀਂ ਹੈ ਵੀ ਇਹ ਮਰੇ ਜਾਂ ਖਪੇ। ਉਹਨਾਂ ਮਤਲਬ ਇਹ ਹੈ ਵੀ ਜੇਕਰ ਇਹ ਕੋਈ ਇਹੋ ਜਿਹਾ ਹਾਦਸਾ ਕਰ ਲੈਂਦਾ ਹੈ ਤਾਂ ਅਸੀਂ ਆਮ ਆਦਮੀ ਪਾਰਟੀ ਦੇ ਬੰਦੇ ਤੇ ਮਤਲਬ ਕੇਸ ਕਰੀਏ, ਬਸ ਆਹ ਇੱਕ ਹੀ ਮਕਸਦ ਹੈ। ਕਿਉਂਕਿ ਬੰਦਾ ਹਤਾਸ਼ ਹੋ ਜਾਂਦਾ ਹੈ। ਹੁਣ ਚੱਕ ਰਹੇ, ਉਹਦੇ ਘਰ ਵਾਲੀ ਨੂੰ ਚੱਕ ਰਹੇ ਨੇ, ਉਹਨੂੰ ਚੱਕ ਰਹੇ ਨੇ। ਜਦੋਂ ਪ- ਪਤਾ ਕੀਤਾ ਸਾਡੇ ਇੱਕ ਦੋ ਬੰਦਿਆਂ ਨੇ ਵੀ ਯਾਰ ਤੂੰ ਬੁੱਧਰਾਮ ਦਾ ਨਾਂ ਕਿਉਂ ਲਿਆ, ਉਹ ਕਹਿੰਦੇ ਮੈਂ ਤਾਂ ਮੈਂ ਤਾਂ ਧੱਕੇ ਨਾਲ ਦਵਾਤਾ ਦਵਾਤਾ ਮੈਨੂੰ ਵੀ ਮੇਰੇ ਤੇ ਪ੍ਰੈਸ਼ਰ ਹੀ ਇੰਨਾ ਪਾਤਾ, ਮੈਂ ਕਿਹਾ ਤੂੰ ਬੁੱਧਰਾਮ ਦਾ ਨਾਂ ਲੈ। ਤੇ ਮੈਂ ਕਿਹਾ ਵੀ ਫਿਰ ਉਹ ਤਾਂ ਕਹਿੰਦਾ ਤੇਰਾ ਫੇਲ ਕੰਮ ਫੇਲ ਹੋ ਗਿਆ। ਸਾਰੇ ਲੋਕਾਂ ਨੂੰ, ਪੰਜਾਬ ਨੂੰ ਪਤਾ ਕਿ ਬੁੱਧਰਾਮ ਦਾ ਇਹ ਪੈਸੇ ਲੈਂਦਾ ਨਹੀਂ, ਤੇ ਪਹਿਲਾਂ ਕਿਤੇ ਪੈਸੇ ਲਏ ਜਾਂ ਹੋਰ ਨਹੀਂ ਕਿਸੇ ਤੋਂ ਪੈਸੇ ਲੈਂਦੇ ਆ। ਪ- ਪ੍ਰਧਾਨ ਜੀ ਬੈਠੇ ਨੇ ਬੈਠੇ ਨੇ, ਕਿਉਂ ਪ੍ਰਧਾਨ ਜੀ?
ਨਾ, ਕਦੇ ਪੰਜ ਰੁਪਏ ਵੀ ਨਹੀਂ ਆਪਾਂ ਲਏ।
ਕਿਤੇ ਨਹੀਂ। ਆ ਪ੍ਰਧਾਨ ਜੀ ਸਾਡੇ ਬੈਠੇ ਨੇ ਬੋਹਾ ਦੇ। ਸਾਡਾ ਮਕਸਦ ਹੀ ਨਹੀਂ ਕੋਈ, ਅਸੀਂ ਪ੍ਰਧਾਨ ਇਹ ਬਣਾਏ ਨੇ, ਸਾਡੇ ਚੇਅਰਮੈਨ ਥੋੜਾ ਬਣਾਏ ਨੇ, ਜਿੰਨੀਆਂ ਵੀ ਉਹ ਹੋਈਆਂ ਨੇ, ਸਾਡਾ ਸਵਾਲ ਨਹੀਂ ਪੈਦਾ ਹੁੰਦਾ ਵੀ ਇਹੋ ਜਿਹੇ ਕੰਮਾਂ ਦੇ। ਸਾਡੇ ਮੇਰੇ ਕੋਲ ਆਪਦੇ ਰੰਗ ਲੱਗਿਆ ਪ੍ਰਮਾਤਮਾ ਦਾ। ਮੇਰੇ ਤਿੰਨ ਬੇਟੇ ਜੌਬ ਤੇ ਨੇ, ਤਿੰਨੇ ਨੂੰਹਾਂ ਜੌਬ ਤੇ ਨੇ। ਮੇਰੇ ਸੱਤ ਅੱਠ ਲੱਖ ਰੁਪਏ ਦੀ ਇੱਕ ਇੱਕ ਨੰਬਰ ਦੀ ਕਮਾਈ ਮੇਰੇ ਘਰੇ ਆਉਂਦੀ ਹੈ। ਮੈਂ ਢੂਹੀ ਮਾਰਦਾ ਇਹੋ ਜਿਹੇ ਕੰਮ ਦੀ। ਸੋ ਇਸ ਕਰਕੇ ਇੱਕ ਤਾਂ ਇਹ ਗੱਲ ਕੀਤੀ ਜੀ। ਦੂਜੀ ਗੱਲ, ਉਹ ਚਾਲ ਖੇਡ ਰਹੇ ਨੇ। ਬੀਜੇਪੀ ਨੂੰ ਮੁਬਾਰਕ ਹੋਵੇ, ਉਹਨਾਂ ਨੂੰ ਵਧੀਆ ਹੀਰਾ ਬੰਦਾ ਮਿਲ ਗਿਆ। ਉਹ ਕਹਿੰਦੇ ਅਸੀਂ ਇਹਨਾਂ ਨੂੰ ਐਮਐਲਏ ਖੜੇ ਕਰਨਾ ਹੈ ਬੁਢਲਾਡੇ ਦੇ ਵਿੱਚੋਂ। ਆ ਜਿਹੜੀ ਜਿਹੜੀ ਬੁੱਧਰਾਮ ਕੋਲੇ ਕਾਰ ਹੈ, ਇਹ ਸੁਖਪਾਲ ਸਿੰਘ ਨੂੰ ਦੇਣੀ ਹੈ। ਨਹੀਂ ਹੈ, ਦੇਖੋ ਬਾਤ ਉਹ ਦੱਸ ਸਕਦੇ ਨੇ ਤਾਂ ਥਾਣੇਦਾਰ ਦੱਸ ਸਕਦਾ, ਪਰੰਤੂ ਸੱਤ ਦਸ ਦਿਨ ਹੋ ਗਏ, ਉਹ 'ਚ ਪੁਲਿਸ ਵੀ ਹਰਾਸ ਹੋਈ ਹੈ, ਪ੍ਰਸ਼ਾਸਨ ਵੀ ਹਰਾਸ ਹੋਇਆ। ਉਹ ਕਹਿੰਦਾ ਵੀ ਜੇ ਤੂੰ ਮਤਲਬ ਉਹੀ ਭੱਜਿਆ ਫਿਰਦਾ ਹੈ, ਕੱਲ੍ਹ ਨੂੰ ਤੂੰ ਹੋਰ ਕਰ ਲਿਆ। ਸਾਡਾ ਤਾਂ ਉਹਨਾਂ ਜਿੰਨਾ ਚਿਰ ਨਹੀਂ ਆਇਆ ਉਹ ਸਾਹ ਸੁੱਕ ਗਿਆ ਸੀ, ਇਹਨਾਂ ਦਾ ਨਾਂ ਲਿਆ ਸੀ, ਇਹਨਾਂ ਸਾਹ ਸਾਹ ਸੁੱਕਿਆ ਪਿਆ ਸੀ। ਤੇ ਉਹਦਾ ਮਤਲਬ ਉਹ ਬੰਦੇ ਨੇ ਕੋਈ ਗਲਤੀ ਨਹੀਂ ਕੀਤੀ, ਐਡਾ ਵੱਡਾ ਉਹਨੇ ਗਲਤ ਕੀਤਾ ਹੈ ਵੀ ਸਾਰੇ ਸਮੇਂ ਸਾਹ ਸੁਕਾਤਾ ਉਹਨੇ, ਪਿੱਛੇ ਪੁਲਿਸ ਭੱਜੀ ਫਿਰੀ ਉਹਨੇ ਦਸ ਦਿਨ ਹੋਰ ਕੰਮ ਛੱਡ ਕੇ। ਤਾਂ ਪੁਲਿਸ ਦਾ ਫਰਜ਼ ਹੀ ਬਣਦਾ ਬਿਆਨ ਲੈਣਾ ਵੀ ਭਾਈ ਦੱਸ ਕਿੱਥੇ ਰਿਹਾ ਤੂੰ, ਸਾਨੂੰ ਸਾਡੇ ਸਾਡੇ ਵਾਸਤੇ ਕੋਈ ਭੱਜਿਆ, ਜੇ ਤੂੰ ਗੱਲ ਕਰਨੀ ਸੀ। ਇਹ ਕੋਈ ਤਰੀਕਾ ਹੁੰਦਾ ਵੀਡੀਓ ਬੰਦੇ ਦਾ ਵੀ ਭੱਜੋ ਤੁਸੀਂ? ਉਹ ਬਾਕੀ ਥਾਣੇਦਾਰ ਨੂੰ ਵੱਧ ਪਤਾ ਵੀ ਉਹਨਾਂ ਪੁਲਿਸ ਨੂੰ ਵੱਧ ਪਤਾ। ਠੀਕ ਹੈ ਜੀ।